ਰੋਕ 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 ਓਏ।
ਸਾਹਿਬ ਜੀ, ਕੀ ਗੱਲ ਹੋ ਗਈ ਜੀ?
ਗੱਲ ਕੀ ਹੋਣੀ ਐ, ਕਾਗਜ਼ ਕੱਢ ਮੋਟਰਸਾਈਕਲ ਦੇ।
ਸਾਹਿਬ ਜੀ, ਕਾਗਜ਼ ਤਾਂ ਹੈ ਨਹੀਂ ਜੀ, ਜਾ ਲੈਣ ਦੋ ਜੀ, ਗਰੀਬ ਬੰਦੇ ਆ।
ਐ ਤੈਨੂੰ ਹੀ ਜਾਣ ਦੇ ਦਈਏ, ਸਾਡੀ ਮੜੀ ਜੇਬ ਤਾਂ ਗਰਮ ਕਰ, ਰੁਪਈਆ ਕੱਢ ਪੰਜ ਸੌ ਤੇ ਬਹਿ ਬਹਿ ਕੇ ਨਿਕਲ ਜਾ।
ਹਾਂਜੀ ਹਾਂਜੀ ਸਾਹਿਬ ਜੀ, ਹਲੋ ਜੀ।
ਇੱਕ ਮਿੰਟ ਖੜੋ ਜੀ, ਤੁਸੀਂ ਕਾਹਦੇ ਪੈਸੇ ਦੇਣੇ ਨੇ? ਤੁਹਾਨੂੰ ਸ਼ਰਮ ਨਹੀਂ ਆਉਂਦੀ ਰਿਸ਼ਵਤਖੋਰਾਂ ਨੂੰ? ਆਪਣਾ ਪੰਜਾਬ ਤਾਂ ਹੀ ਨਹੀਂ ਅੱਗੇ ਵਧ ਰਿਹਾ। ਉਹ ਤੁਸੀਂ ਸਮਝਦੇ ਕੀ ਆਪਦੇ ਆਪ ਨੂੰ? ਤੁਹਾਨੂੰ ਆਪਦੀ ਤਨਖਾਹ ਤੇ ਰੱਜ ਨਹੀਂ ਆਉਂਦਾ? ਲੋਕਾਂ ਦੇ ਪੈਸੇ ਲੈ ਲੈ ਕੇ ਤੁਸੀਂ ਆਪਦੇ ਢਿੱਡ ਵਧਾਏ ਨੇ। ਤੈਨੂੰ ਨਹੀਂ ਪਤਾ ਮੈਂ ਹਾਈ ਕੋਰਟ 'ਚ ਜੱਜ ਲੱਗੀ ਹੋਈ ਆ? ਕੱਟ ਕੇ ਪਰਚਾ ਹੁਣੇ ਜੇਲ੍ਹ ਤੋੜ ਦੂੰਗੀ, ਲਵਾ ਦੂੰ ਤੇਰੀ ਵਰਦੀ ਜੀ ਇੱਕ ਮਿੰਟ 'ਚ। ਵੱਡਾ ਆ ਤੂੰ ਪੁਲਿਸ ਵਾਲਾ।
ਸੌਰੀ ਭੈਣੇ, ਅੱਜ ਤੂੰ ਮੇਰੀਆਂ ਅੱਖਾਂ ਖੋਲਤੀਆਂ। ਚੱਲ ਓਏ ਭੈਣ ਦੇ ਯਾਰਾ, ਲਾ ਮੋਟਰਸਾਈਕਲ ਸਾਈਡ ਤੇ, ਬਾਉਂਡ ਕਰੂੰਗਾ ਅੱਜ ਇਹਨੂੰ ਮੈਂ।
ਸਾਹਿਬ ਜੀ, ਜਾ ਲੈਣ ਦੋ ਜੀ, ਇਹ ਤਾਂ ਬੇਜ਼ਬਾਨ ਆ, ਮਾਫ ਕਰ ਦੋ ਜੀ।
ਸਾਹਿਬ ਜੀ, ਮਾਫੀ ਦੇ ਦਿਓ, ਅਸੀਂ ਤੁਹਾਡੇ ਬੱਚਿਆਂ ਵਰਗੇ ਆ ਸਾਹਿਬ ਜੀ। ਪੰਜ ਸੌ ਦਾ ਭਲਾ ਹਜ਼ਾਰ ਰੁਪਇਆ ਲੈ ਲਓ, ਪਰ ਸਾਨੂੰ ਜਾਣ ਦਿਓ ਸਾਹਿਬ ਜੀ। ਮੈਨੂੰ ਨਹੀਂ ਪਤਾ ਲੱਗਾ, ਮੇਰੇ ਤੋਂ ਬੋਲਿਆ ਗਿਆ ਸਾਹਿਬ ਜੀ, ਪਲੀਜ਼ ਜਾਣ ਦਿਓ ਸਾਹਿਬ ਜੀ।
ਤੂੰ ਤਾਂ ਇੱਧਰ ਆ ਮੇਰੇ ਸਾਲੇ ਦੀ, ਐਡੀ ਤੂੰ ਜੱਜ ਲੱਗੀ ਐ, ਜੱਜ ਲੱਗੀ ਐ।